ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗੁਣ ਗਾ।
ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਕੇ। ਭੁੱਲੀਐ ਮਤ ਪਾਪਾ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ।
ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਓ।
ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ।
ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ।
ਸਵਾਸ ਸਾਤ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਉ।
ਕਵਣ ਸੁਵੇਲਾ ਵਕਤ ਕਵਣ ਕਵਣ ਤਿਤ ਕਵਣ ਵਾਰ।
ਕਵਣ ਸਰਦੀ ਮਾਹ ਕਵਣ ਚਿਤੋ ਆਕਾਰ।
ਵੇਦ ਨ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ।
ਵਕਤ ਨ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ।
ਇੱਕ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ।
ਜਾ ਕਰਤਾ ਸੇਠੀ ਕੋ ਸਾਜੇ, ਆਪੇ ਜਾਣੇ ਸੋਈ।
ਕਾ ਹੋਵੈ।
ਨਾਨਕ ਦੇਖੋ ਆਪੋ ਜਾਣੇ, ਅੱਗੇ ਕਿਹਾ ਨ ਸੋਏ।
ਪਾਤਾਲਾ ਪਾਤਾਲ ਲਖ ਆਗਾਸਾ ਆਗਾਸ।
ਕੋੜ ਕੋੜ ਭਾਲ ਥਕੇ, ਵੇਦ ਕਹਿ ਇਕ ਵਾਤ।
ਸਹਿ ਸਠਾਰੈ ਕਹਿਨ ਕਤੇ।
ਸਾਲਾਹੀ ਸਾਲਾਹ ਏਤੀ ਸੁਰਤ ਨ ਪਾਈਐ।
ਨਦੀਆਂ ਤ੍ਰੈ ਵਾਰ ਨਾ ਵਿਸਰੈ।
ਅੰਤ ਨ ਸਿਫਤੀ ਕਹਿ ਨ ਅੰਤ, ਅੰਤ ਨ ਕਰਮੇ ਦੇ ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ, ਜਿਨ੍ਹਾਂ ਦਾ ਆਗਮਨ ਪੁਰਬ ਅਸੀਂ ਇੱਥੇ ਬੜੀ ਸ਼ਰਧਾ ਨਾਲ ਮਨਾਇਆ ਹੈ। ਉਨੱਤੀ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ ਅਸੀਂ ਪ੍ਰਭਾਤ ਫੇਰੀਆਂ ਸੰਗਤ ਦੇ ਰੂਪ ਦੇ ਵਿੱਚ ਸਾਰੇ ਇਲਾਕਿਆਂ ਦੇ ਵਿੱਚ ਬੜੀ ਧੂਮਧਾਮ ਨਾਲ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਸਾਰਿਆਂ ਦੇ ਪਰਿਵਾਰਾਂ ਦੇ ਨਾਲ ਮਿਲ ਕੇ ਅਸੀਂ ਸਾਰੇ ਇਲਾਕੇ ਦੇ ਵਿੱਚ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਗਏ ਸੀਗੇ ਜੀ। ਉਸ ਤੋਂ ਇਲਾਵਾ ਅਸੀਂ ਦੋ ਦਿਨ ਦਸ ਤੇ ਗਿਆਰਾਂ ਨੂੰ ਦੋ ਦਿਨ ਦੇ ਪ੍ਰੋਗਰਾਮ ਲਿਖੇ ਸੀਗੇ, ਜਿਨ੍ਹਾਂ ਦੇ ਵਿੱਚ ਨਿਰਦੇਸ਼ ਸਰਕਾਰ ਦੇ ਨਿਰਦੇਸ਼ ਆਉਣ ਕਰਕੇ ਅਸੀਂ ਅੱਜ ਗਿਆਰਾਂ ਤਰੀਕ ਨੂੰ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ, ਜਿਸ ਦੇ ਵਿੱਚ ਭਾਈ ਕਮਲਜੀਤ ਸਿੰਘ ਸ਼ਾਂਤ ਹੋਰਾਂ ਨੇ ਨਿਰੋਲ ਕੀਰਤਨ ਕੀਤਾ ਦਸ ਤੋਂ ਗਿਆਰਾਂ, ਤੇ ਅਖੰਡ ਪਾਠ ਸਾਹਿਬ ਜਿਹੜੇ ਅਸੀਂ ਨੌਂ ਤਰੀਕ ਨੂੰ ਆਰੰਭ ਕੀਤੇ ਸੀਗੇ, ਉਹਨਾਂ ਦੇ ਭੋਗ ਅੱਜ ਅੰਮ੍ਰਿਤ ਵੇਲੇ ਪਾਏ ਗਏ। ਸੰਗਤਾਂ ਦੂਰੋਂ ਨੇੜਿਓਂ ਬਹੁਤ ਸ਼ਰਧਾ ਨਾਲ ਆਈਆਂ ਤੇ ਅਸੀਂ ਸਾਰੀਆਂ ਸੰਗਤਾਂ ਜਿਹੜੀਆਂ ਵੀ ਆਈਆਂ ਹਨ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਕੀਰਤਨ ਉਪਰੰਤ ਸੰਗਤਾਂ ਨੇ ਬੜੀ ਸ਼ਰਧਾ ਨਾਲ ਲੰਗਰ ਛਕਿਆ। ਅਸੀਂ ਉਹਨਾਂ ਸਾਰੀਆਂ ਸੰਗਤਾਂ ਦਾ ਤੇ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਤੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅਸੀਂ ਦੂਰੋਂ ਨੇੜੇ ਆਏ ਸੰਗਤਾਂ, ਵਿਦੇਸ਼ਾਂ ਦੇ ਵਿੱਚੋਂ ਵੀ ਕਈ ਸੰਗਤਾਂ ਇੱਥੇ ਪਹੁੰਚੀਆਂ ਹਨ, ਕਿਉਂਕਿ ਉਹਨਾਂ ਦੀ ਬਹੁਤ ਸ਼ਰਧਾ ਹੈ ਗੁਰੂ ਅਮਰਦਾਸ ਸਾਹਿਬ ਦੇ ਵਿੱਚ। ਗੁਰੂ ਅਮਰਦਾਸ ਸਾਹਿਬ ਦੀ ਬਾਰਾਂ ਸਾਲ ਦੀ ਸੇਵਾ ਘਾਲਣਾ ਕੀਤੀ, ਜਿ- ਜਿਸ ਕਰਕੇ ਉਹਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਸੀਗੀ। ਗੁਰੂ ਅਮਰਦਾਸ ਗੁਰੂ ਅੰਗਦ ਦਾਸ ਸਾਹਿਬ ਸਾਹਿਬ ਨੇ ਉਹਨਾਂ ਨੂੰ ਬਾਰਾਂ ਬਖਸ਼ਾਂ ਨਾਲ ਨਿਵਾਜਿਆ ਸੀਗਾ। ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਾਂ ਦੇ ਆਸਰੇ, ਬਾਰਾਂ ਨਿਵਾਜਾਂ ਨਾਲ ਨਿਵਾਜ ਕੇ ਉਹਨਾਂ ਨੂੰ, ਬਖਸ਼ਾਂ ਨਾਲ ਨਿਵਾਜ ਕੇ ਉਹਨਾਂ ਨੂੰ ਆਪਣੇ ਗੁਰੂ ਸਾਹਿਬ ਨੇ ਉਹਨਾਂ ਨੂੰ ਗੁਰਤਾ ਗੱਦੀ ਦਿੱਤੀ ਸੀਗੀ, ਜਿਹੜੀ ਕਿ ਉਹਨਾਂ ਨੇ ਇੱਥੇ ਗੁਰੂ ਅਮਰਦਾਸ ਸਾਹਿਬ ਨੇ ਬਹੁਤ ਸੇਵਾ ਕੀਤੀ ਤੇ ਗੁਰੂ ਅਮਰਦਾਸ ਸਾਹਿਬ ਦੇ ਨਾਂ ਤੇ ਇਹ ਗੁਰਦੁਆਰਾ ਗੁਰ ਏਕਤਾ ਵਿਹਾਰ ਗੁਰਦੁਆਰਾ ਸ਼੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹੀ ਤੀਸਰੀ, ਏਕਤਾ ਵਿਹਾਰ ਕੁੱਕੀ ਟਾਪ ਚੌਂਕ ਦੇ ਕੋਲ। ਮੈਂ ਦਲਜੀਤ ਸਿੰਘ ਲੈਂਡਲਾਰਡ ਮੁੱਖ ਸੇਵਾਦਾਰ, ਮੈਂ ਆਈਆਂ ਸੰਗਤਾਂ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਮਰਦਾਸ ਜੀ ਦਾ ਜਨਮ ਦਿਹਾੜਾ ਬਹੁਤ ਸ਼ਰਧਾ ਪੂਰਵਕ ਤੁਸੀਂ ਮਨਾ ਰਹੇ ਹੋ। ਕੀ ਤੁਸੀਂ ਇਹ ਦੱਸ ਸਕਦੇ ਕਿ ਕਿੰਨੇ ਸਾਲਾਂ ਤੋਂ ਗੁਰਦੁਆਰਾ ਸਾਹਿਬ 'ਚ ਮਨਾਉਂਦੇ ਆ ਰਹੇ ਹੋ?
ਇਹ ਵੀਹ ਸਾਲਾਂ ਤੋਂ ਅਸੀਂ ਇੱਥੇ ਮਨਾ ਰਹੇ ਹਾਂ ਜੀ ਲਗਾਤਾਰ। ਦੋ ਹਜ਼ਾਰ ਸੰਨ ਤੋਂ ਇੱਥੇ ਗੁਰਦੁਆਰਾ ਸਾਹਿਬ ਆਰੰਭ ਹੋਇਆ ਸੀਗਾ ਜੀ, ਤੇ ਇੱਥੇ ਬੜੀ ਸ਼ਰਧਾ ਨਾਲ ਤਕਰੀਬਨ ਵੀਹ ਪੱਚੀ ਸਾਲ ਤੋਂ ਲਗਭਗ ਮਨਾਇਆ ਜਾ ਰਿਹਾ ਜੀ। ਮੈਂ ਇੱਥੋਂ ਇੱਕ ਸੇ ਡੇਢ ਸਾਲ ਤੋਂ ਸੇਵਾ ਇੱਥੇ ਸੰਭਾਲੀ ਹੈ। ਸਰਦਾਰ ਜਗਜੀਤ ਸਿੰਘ ਗਾਬਾ ਜੀ ਨੇ ਮੈਨੂੰ ਇੱਥੇ ਸੇਵਾ ਬਖਸ਼ੀ ਸੀਗੀ ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ, ਅਪਾਰ ਕਿਰਪਾ ਹੈ। ਇੱਥੇ ਸੰਗਤ ਦਾ ਬਹੁਤ ਵਾਧਾ ਹੋਇਆ ਹੈ। ਸੰਗਤ ਬਹੁਤ ਦੂਰੋਂ ਨੇੜੇ ਹੁਣ ਚੱਲ ਕੇ ਆਉਂਦੀ ਹੈ ਤੇ ਸੰਗਤਾਂ ਨੇ ਇੱਥੇ ਜੋ ਅੱਜ ਦੇ ਦਿਹਾੜੇ ਬਹੁਤ ਆਨੰਦ ਮਾਣਿਆ ਤੇ ਬਹੁਤ ਆਪਣੇ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਅ- ਅ, ਵਿਚਰਦੀਆਂ ਹਨ। ਦੂਰੋਂ ਨੇੜੇ ਸੰਗਤਾਂ ਬਹੁਤ ਆਉਂਦੀਆਂ ਹਨ।
ਬਾਬਾ ਜੀ, ਜੇ ਐਨ ਆਰ ਆਈ ਭਰਾਵਾਂ ਦੀ ਗੱਲ ਕੀਤੀ ਜਾਵੇ ਤੇ ਸਮਾਗਮਾਂ ਵਿੱਚ ਐਨ ਆਰ ਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਤੁਹਾਡਾ?
ਐਨ ਆਰ ਆਈ ਸਾਡੇ ਦੂਰੋਂ ਨੇੜਿਓਂ ਭਰਾ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ, ਸਾਨੂੰ ਬਹੁਤ ਟੈਲੀਫੋਨ ਵੀ ਆਏ ਵੀ ਤੁਸੀਂ ਬੜੀ ਸ਼ਰਧਾ ਨਾਲ ਮਨਾਓ। ਕਈਆਂ ਨੇ ਲੰਗਰ ਦੀ ਸੇਵਾ ਲਈ, ਕਈਆਂ ਨੇ ਸੀ- ਖੀਰ ਦੀ ਸੇਵਾ ਲਈ। ਅਲੱਗ-ਅਲੱਗ ਪ੍ਰਕਾਰ ਦੇ ਇੱਥੇ ਭੋਜਨ ਆਪਣੇ ਲੰਗਰ ਤਿਆਰ ਕੀਤੇ ਗਏ ਸਨ ਜੀ, ਜਿਹੜਾ ਸੰਗਤਾਂ ਨੇ ਬਹੁਤ ਆਨੰਦਮਈ ਅ, ਕਤਾਰਾਂ ਦੇ ਵਿੱਚ ਬੈਠ ਕੇ ਛਕਿਆ ਹੈ ਤੇ ਆਨੰਦਮਈ ਕੀਰਤਨ ਹੋਇਆ ਹੈ। ਅਸੀਂ ਅੱਗੋਂ ਵੀ ਆਸ ਕਰਦੇ ਹਾਂ ਵੀ ਸੰਗਤਾਂ ਸਾਨੂੰ ਇਦਾਂ ਹੀ ਸਹਿਯੋਗ ਦਿੰਦੀਆਂ ਰਹਿਣਗੀਆਂ ਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ ਤੇ ਵਿਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੀਆਂ ਸੰਗਤਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹਾਂਗਾ ਜੀ, ਅੱਗੋਂ ਤੋਂ ਜਦੋਂ ਵੀ ਅਸੀਂ ਪ੍ਰੋਗਰਾਮ ਮਨਾਵਾਂਗੇ, ਵੱਧ ਚੜ੍ਹ ਕੇ ਹਿੱਸਾ ਲਓ ਤੇ ਸਾਨੂੰ ਸਹਿਯੋਗ ਦਿਓ। ਗੁਰੂ ਸਾਹਿਬ ਦੀ ਬਹੁਤ ਕਿਰਪਾ ਅਪਾਰ ਹੈ ਇੱਥੇ। ਗੁਰੂ ਅਮਰਦਾਸ ਸਾਹਿਬ ਨੇ ਬੜੀ ਕਿਰਪਾ ਕੀਤੀ ਇੱਥੇ ਸੰਗਤਾਂ ਤੇ।
ਜੋ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਹਨ। ਅਸੀਂ ਜਿਨ੍ਹਾਂ ਜਿਨ੍ਹਾਂ ਦੀਆਂ ਆਸਾਂ ਪੂਰੀਆਂ ਹੋਈਆਂ ਹਨ ਤੇ ਜਿਨ੍ਹਾਂ ਨੇ ਅੱਗੋਂ ਆਸਾਂ ਮੰਗੀਆਂ ਹਨ, ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਵੀ ਸਾਰਿਆਂ ਦੀਆਂ ਆਸਾਂ ਪੂਰੀਆਂ ਕਰਨ, ਕੋਈ ਵੀ ਇੱਥੋਂ ਖਾਲੀ ਨਾ ਜਾਵੇ, ਸਭਨਾਂ ਦੀਆਂ ਝੋਲੀਆਂ ਭਰਨ ਜੀ।
ਨੌਜਵਾਨ ਬੱਚਿਆਂ ਨੂੰ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਜਿਹੜੀ ਸਾਡੇ ਨਾਲ ਰਲ ਕੇ ਚੱਲ ਰਹੀ ਆ, ਅਸੀਂ ਸਾਰਿਆਂ ਨੂੰ ਪ੍ਰੇਰਦੇ ਆ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਗੁ- ਜਿੰਨਾ ਗੁਰੂ ਨਾਲ ਜ਼ਿਆਦਾ ਜੁੜੋਗੇ, ਗੁਰੂ ਗੁਰੂ ਦੀ ਬਾਣੀ ਪੜ੍ਹੋਗੇ, ਗੁਰੂ ਦੇ ਜੀਵਨ ਕਾਲ ਬਾਰੇ ਉਹਨਾਂ ਨੂੰ ਚਾਨਣਾ ਪਾਇਆ ਜਾਂਦਾ ਜੀ। ਅਸੀਂ ਇੱਥੇ ਹਰੇਕ ਗਰਮੀਆਂ ਦੇ ਦਿਨ, ਅਸੀਂ ਗਰਮੀਆਂ ਦੇ ਵਿੱਚ ਵੀ ਇੱਥੇ ਬੱਚਿਆਂ ਵਾਸਤੇ ਪ੍ਰੋਗਰਾਮ ਉਲੀਕਦੇ ਹਾਂ, ਛੋਟੇ ਬੱਚਿਆਂ ਵਾਸਤੇ, ਵੱਡੇ ਬੱਚਿਆਂ ਵਾਸਤੇ, ਤਾਂ ਜੋ ਇੱਥੇ ਆ ਕੇ ਸਿੱਖੀ ਦੇ ਨਾਲ ਜੁੜ ਸਕਣ। ਅਸੀਂ ਸਾਰੀਆਂ ਸੰਗਤਾਂ ਨੂੰ ਇਹੋ ਹੀ ਪ੍ਰੇਰਾਂਗੇ ਦੂਰੋਂ ਨੇੜਿਓਂ ਵੀ, ਵੀ ਗਰਮੀਆਂ ਦੇ ਵਿੱਚ ਜੋ ਇੱਥੇ ਪ੍ਰੋਗਰਾਮ ਬੱਚਿਆਂ ਵਾਸਤੇ ਉਲੀਕੇ ਜਾਂਦੇ ਹਨ, ਉਹ ਮਾਪਿਓ ਵੀ ਆਉਣ ਤੇ ਬੱਚੇ ਵੀ ਇੱਥੇ ਆ ਕੇ ਗੁਰਸਿੱਖੀ ਨਾਲ ਜੁੜਨ, ਗੁਰਸਿੱਖਿਆ ਪ੍ਰਾਪਤ ਕਰਨ। ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਮੈਂ ਮੁੱਖ ਸੇਵਾਦਾਰ ਗੁਰਦੁਆਰਾ ਏਕਤਾ ਵਿਹਾਰ ਸਾਹਿਬ ਦਲਜੀਤ ਸਿੰਘ ਲੈਂਡਲੋਰਡ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ, ਪ੍ਰੈਸ ਵੱਲੋਂ ਆਏ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।